ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ, ਊੜਾ ਐੜਾ ਈੜੀ ਸੱਸਾ ਹਾਹਾ ਕੱਖਾ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ,
ਸਾਰਾ ਦਿਨ ਨੀ ਕੰਮ ਨਿਬੜਦੇ ਜ਼ਹਿਰ ਹੋਏ। ਲਾ ਕੂੜਾ ਵੀ ਐਂ ਪਿਆ। ਲੈ ਮੇਰਾ ਪੁੱਤ ਨਾਲ ਦੀ ਨਾਲ ਪੜੀ ਜਾਂਦਾ, ਨਾਲੇ ਸਿਆਣਾਗਾ।
ਊੜਾ ਐੜਾ ਈੜੀ ਸੱਸਾ ਹਾ।
ਲਾ ਲਈ ਪੁੱਤ ਗਾਜਨੀ?
ਹਾਂ ਬੀਬੀ।
ਐਂ ਕਰ ਪੁੱਤ, ਸਮਾਰ ਕੇ ਗਾਜਨੀ ਲਾ ਕੇ ਨਾ ਤੇ ਹੈ ਧੁੱਪੇ ਸੁਕਾ ਲਈ ਇਹਨੂੰ।
ਠੀਕ ਹੈ।
ਠੀਕ ਆ, ਨਾ- ਨਾਲੇ ਲੇਟ ਹੋ ਰਿਹਾ ਸਕੂਲ ਕਣੀ ਉਦੋਂ।
ਠੀਕ ਹੈ।
ਹਾਂ, ਸਮਾਰ ਕੇ ਲਾ ਲੈ ਇਹਨੂੰ। ਚੱਲ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ।
ਰਾਜਕੁਰੇ, ਸੁਣਦੀ ਐ? ਸੁਣਦੀ ਐ?
ਓਹੋ, ਸੁਣਦੀ ਆ, ਮੈਂ ਕਿਹੜਾ ਬੌਲੀ ਆ।
ਮੈਂ ਤਾਂ ਐਂ ਕਹਿੰਦਾ ਸੀ ਕੁੜੀ ਨੂੰ ਲੈਣ ਜਾਣਾ ਵਾਂ।
ਚੰਗਾ ਠੀਕ ਆ, ਐਂ ਕਰਿਓ ਛੇਤੀ ਆ ਜਿਓ ਲੈ ਕੇ ਕੁੜੀ ਨੂੰ, ਠੀਕ ਆ? ਆ ਨਾ ਹੋਵੇ ਵੀ ਰਾਹ 'ਚ ਗੱਲਾਂ ਲਾਗੇ ਮਾਰਨ ਕਿਸੇ ਨਾਲ।
ਉਹ ਛੇਤੀ ਏ ਆਉਂਗਾ, ਨਰਮਾ ਸੁੱਕਣ ਲੱਗ ਰਿਹਾ, ਉਹਨੂੰ ਪਾਣੀ ਲਾਣਾ।
ਉਹ ਤਾਂ ਮੈਨੂੰ ਪਤਾ ਹੈਗਾ, ਮੈਨੂੰ ਪਤੀ ਆ ਤੁਹਾਡਾ। ਜੇ ਚਾਰ ਬੰਦੇ ਮਿਲ ਗਏ ਨਾ, ਉੱਥੇ ਬਹਿ ਕੇ ਗੱਲਾਂ ਲੱਗ ਜਾਂਦੇ ਮਾਰਨ।
ਇਹ ਕਿਧਰੇ ਨਹੀਂ ਮਾਰਦਾ ਗੱਲਾਂ।
ਵੀ ਮੈਂ ਤਾਂ ਤਾਂ ਕਹਿੰਦੀ ਸੀਗੀ ਵੀ ਛੇਤੀ ਆ ਜਿਓ ਲੈ ਕੇ। ਦੇਖੀ ਕੱਲ ਨੂੰ ਰੱਖੜੀ ਆ, ਮੁੰਡੇ ਆਉਣਗੇ ਪਤਾ ਨਹੀਂ ਨਾ ਆਉਣਗੇ, ਸੋਚ ਜੀ ਲੱਗ ਰਹੀ ਹੈ ਮੈਨੂੰ ਤਾਂ।
ਤੈਨੂੰ ਆਪਦੇ ਸ਼ੇਰ ਵਰਗੇ ਮੁੰਡਿਆਂ ਤੇ ਮਾਣ ਨਹੀਂ ਹੈਗਾ।
ਓਹੋ,
ਆਣਗੇ, ਜ਼ੁਬਾਨ ਕਰਕੇ ਗਏ ਨੇ।
ਉਹ ਤਾਂ ਮੈਨੂੰ ਪਤਾ ਗਾ, ਜ਼ਮਾਨਤਾਂ ਕਰਕੇ ਗਏ ਨੇ, ਇਹੀ ਸੋਚ ਲੱਗ ਰਹੀ ਆ। ਹੇ ਵਾਹਿਗੁਰੂ, ਮੇਰੇ ਪੁੱਤਾਂ ਨੂੰ ਠੀਕ ਠਾਕ ਰੱਖੀ ਨਾਲ।
ਹੌਸਲਾ ਰੱਖ, ਠੀਕ ਠਾਕ ਰੱਖੂਗਾ। ਸ਼ੇਰ ਵੀ ਹਾਰਦੇ ਹੁੰਦੇ ਨੇ ਕਦੇ।
ਠੀਕ ਆ, ਚੰਗਾ ਚੰਗਾ, ਵਗ ਜਾਓ ਜਾਓ।
ਲੈ ਚੰਗਾ, ਮੈਨੂੰ ਲੇਟ ਨਾ ਕਰਾਂ, ਮੈਂ ਜਾਵਾਂ।
ਉਹ ਮੁੰਡੇ ਨੂੰ ਵੀ ਉਹ ਲੱਗ ਰਿਹਾ, ਉਹ ਵੀ ਉਹਨੇ ਵੀ ਸਕੂਲ ਜਾਣਾਗਾ।
ਉਹਨੂੰ ਗੌਰ ਨਾਲ ਤੋਰਦੀ।
ਕੋਈ ਨਾ, ਮੈਂ ਤੋਰ ਦੂੰਗਾ ਹੁਣ ਤਾਂ।
ਹਾਂ, ਕਿਤੇ ਲੇਟ ਕਰਾ ਦੇ।
ਨਾ ਠੀਕ ਆ, ਤਿਆਰ ਕਰ ਰੱਖਿਆ ਗਾ, ਜਾਂਦਾ ਉਹ।
ਹਾਂ, ਉਹਨੂੰ ਕਹਿ ਦੀ, ਕਹਦੇ ਤੇਰਾ ਨਾਂ ਵੀ ਤੂਫਾਨ ਹੈ ਤੇ ਤੂਫਾਨ ਵਾਂਗੂ ਹੀ ਲੰਘ ਜਾ।
ਕੋਈ ਨਾ, ਉਹ ਤਾਂ ਵਗ ਜਾਊ ਤੂਫਾਨ ਵਾਂਗੂ, ਤੁਸੀਂ ਵਗ ਜਾਓ, ਤੁਸੀਂ ਨਾ ਖੜ ਜਿਓ ਰਾਹ 'ਚ।
ਹਾਂ ਚਲ ਮੈਂ ਵੀ ਜਾਨਾ, ਤੂਫਾਨ ਦਾ ਬਾਪ ਆ, ਉਹਦੇ ਨਾਲੋਂ ਤੇਜ਼ ਹੂੰ।
ਹਾਂ, ਲੱਗਦੇ ਹੋ ਦੇ ਜਾਓਗੇ। ਹਾੜੇ ਵੇ ਰੱਬਾ, ਮੇਰੇ ਪੁੱਤ ਆ ਜਾਣ ਬਸ, ਮੇਰੀਆਂ ਤਾਂ ਅੱਖਾਂ ਤਰਸਦੀਆਂ ਨੇ ਮੇਰੇ ਪੁੱਤਾਂ ਨੂੰ ਦੇਖਣ ਨੂੰ। ਚੰਦਰੇ ਘਰੀ ਨਹੀਂ ਖੜਦੇ, ਬਥੇਰਾ ਕਹਿਨੀ ਆ ਵੀ ਤੁਸੀਂ ਕੀ ਮੰਗਦੇ ਹੋ ਪੁੱਤ, ਮੇਰੇ ਲਵੇ ਰਿਹਾ ਕਰੋ। ਚੱਲ ਤੂੰ ਵੀ ਊਂ ਹੀ ਸੋਚ ਕਰੀ ਜਾਨੀ ਆ, ਲੈ ਕਰ ਲੈ ਜਿਹੜੇ ਚਾਰ ਕੰਮ ਹੈਗੇ ਨੇ।
ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ।
ਉਹ ਪੁੱਤ, ਜੇ ਇਹਨੂੰ ਦਿੱਲੀ ਤੋਰ ਦੇਗਾ, ਫੱਟੀ ਕਿਵੇਂ ਸੁੱਕੂਗੀ? ਐਂ ਕਰੀ ਪੁੱਤ, ਧਿਆਨ ਨਾਲ ਸਕੂਲ ਵਗ ਜੀ, ਠੀਕ ਹੈ?
ਚੰਗਾ ਬਾਪੇ।
ਵਧੀਆ ਪੜ੍ਹਾਈ ਕਰਨੀ ਹੈ। ਮੇਰੇ ਤੂਫਾਨ ਪੁੱਤ ਨੇ ਅਰ ਤੂਫਾਨ ਵਾਂਗੂ ਇਹ ਪੜ੍ਹਨਾ ਹੈ।
ਠੀਕ ਹੈ ਬਾਪੇ।
ਕੱਲ ਮੈਂ ਚੱਲੇ, ਠੀਕ ਹੈ?
ਠੀਕ ਹੈ ਬਾਪੇ।
ਮੈਂ ਤੇਰੀ ਭੈਣ ਨੂੰ ਲਿਆਵਾਂ?
ਠੀਕ ਹੈ ਬਾਪੇ। ਭੈਣ ਨੂੰ ਲਿਆਂਗਾ ਬਾਪੇ।
ਹਾਂ ਪੁੱਤ, ਉਹਨੂੰ ਲੈ ਕੇ ਆਣਾ ਮੈਂ।
ਛੇਤੀ ਆ ਜੀ।
ਠੀਕ ਹੈ।
ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ। ਸੂਰਜ ਸੂਰਜ ਫੱਟੀ ਸੁਕਾ, ਨਹੀਂ ਸੁਕਾਉਣੀ ਦਿੱਲੀ ਜਾ।
ਲੈ ਪੁੱਤ, ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ।
ਹਾਂ ਬਾਪੂ।
ਤੂੰ ਤਾਂ ਆਪਦੇ ਦੇਖ ਨਾਨਕੇ ਜਾ ਰਹੀ ਤੀ, ਮਗਰੋਂ ਤੇਰੇ ਭਾਈ ਆਏ ਤੇ ਜੋਰਾ ਤੇ ਸੁੱਖਾ।
ਹਾਂ। ਸੱਚੀ?
ਹਾਂ, ਉਹ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਵੀ ਰੱਖੜੀਆਂ ਨੂੰ ਅਸੀਂ ਦੋ ਆਵਾਂਗੇ, ਭੈਣ ਤੋਂ ਰੱਖੜੀਆਂ ਬਣਾਵਾਂਗੇ।
ਅੱਛਾ।
ਹਾਂ ਪੁੱਤ, ਐਂ ਕਰੀ ਦੇਖ, ਆਪ- ਆਪਦੀ ਕੋ ਨਾ ਕਿਸੇ ਸਖੀ ਸਹੇਲੀ ਲਵੇ ਭਾਫ ਨਾ ਬਾਹਰ ਕੱਢਦੀ ਕਿਤੇ, ਦੱਸ ਦੇ।
ਠੀਕ ਆ ਬਾਪੂ।
ਹਾਂ, ਕਿਤੇ ਉਹਨਾਂ ਨੂੰ ਹੋਰ ਵਿਪਤਾ ਚ ਪਾ ਦੇ।
ਠੀਕ ਆ ਬਾਪੂ।
ਹਾਂ
ਵੈਸੇ ਵੀ ਵੀਰੇ ਹੁਣਾਂ ਨੂੰ ਮਿਲਣ ਡੇਢ ਸਾਲ ਹੋ ਚੱਲਿਆ, ਕਦੋਂ ਦੇ ਦੇਖੇ ਮੈਂ।
ਹਾਂ ਪੁੱਤ, ਤਾਂ ਹੀ ਉਹ ਕਹਿ ਕੇ ਗਏ ਨੇ।
ਠੀਕ ਆ ਬਾਪੂ।
ਲੈ ਖੜ ਜਾ ਦੋ ਮਿੰਟ ਹੋਣਾ। ਓਹੋ ਲੈ, ਇੱਕ ਤਾਂ ਉਹ ਵੀ ਨਹੀਂ ਆਇਆ ਹਜੇ ਤੱਕ। ਕੱਟਾਂ ਧਾਰ ਤੇ ਹੁਣ ਨਾ ਉਹ ਕਰ ਲਈ। ਖੜ ਜਾ, ਐਡੀ ਮੰਨੋ ਦੇ ਜਾਣੀ ਆ। ਮਾਰ ਗਈ ਲੱਤ, ਮਾਰ ਗਈ ਨਾ। ਹੁਣ ਤਾਂ ਦਾਣਾ ਝੁਲਸਣ ਲੱਗ ਰਹੀ ਤੀ ਹੈ, ਖਾ ਕੇ ਦਾਣਾ ਹੁਣ ਲੱਤ ਮਾਰ ਗਈ। ਨਾ ਇਹਨੇ ਮਿਲਣਾ ਹੁਣ। ਇਹ ਤਾਂ ਮੂਰੇ ਪਹਾੜਾ ਭਾਲਦੀ ਐ ਵੀ ਮੂਰੇ ਬੈਠ ਕੇ ਪਹਾੜਾ ਪਾ ਦੇਣਾ ਫੇਰ ਮਿਲਦੀ ਹੈਗੀ। ਉਹ ਨਹੀਂ ਆਏ ਹਜੇ ਤੱਕ। ਹੁਣ ਇਹਨੂੰ ਦੁਬਾਰੇ ਛੇੜਦੀ ਨਹੀਂ ਹੈਗੀ, ਮਨ ਕਰੇ ਨਾ ਇਹ ਦੇਵੇ ਧਾਰ।
ਆ ਜਾ ਬਾਪੂ, ਲੰਘ ਗਿਆ।
ਅੱਛਾ ਮੇਰੇ ਪੁੱਤ ਪਰ
ਠੀਕ ਆ ਬਾਪੂ।
ਹੈਂ ਲੈ ਮੇਰੀ ਧੀ ਰਾਣੀ ਵੀ ਆ ਗਈ। ਐਂ ਕਰਦੇ ਧਾਰ ਤਾਂ ਫੇਰ ਕੱਢੂੰਗੀ, ਪਹਿਲਾਂ ਉਹਨਾਂ ਨੂੰ ਚਾਹ ਪਾਣੀ ਦੇਖਾਂ। ਲੈ ਖਾ ਲਾ ਦਾਣਾ ਹੁਣ ਤੂੰ ਝੁਲਸ ਲੈ ਮੰਨੋ ਤੇ ਜਾਣੀ।
ਬਾਪੂ ਮੈਂ ਤਾਂ ਥੱਕ ਗਈ, ਥੱਕ ਗਈ ਮੈਂ ਤਾਂ।
ਹੈਂ? ਓਹੋ, ਕੋਈ ਨਾ ਪੁੱਤ,
ਲੈ ਆ ਗਈ ਮੇਰੀ ਧੀ ਰਾਣੀ।
ਹਾਂ ਬੇਬੇ ਆ ਗਈ।
ਹਾਏ ਹਾਏ, ਮੇਰਾ ਤਾਂ ਜੀ ਨਹੀਂ ਲੱਗਿਆ ਹੈਗਾ। ਹੋਰ ਨਾ ਇੰਨਾ ਟਾਈਮ ਲਾਇਆ ਤੁਸੀਂ?
ਫਿਰ ਟਾਈਮ ਤਾਂ ਹੁਣ ਲੱਗਣੀ ਸੀ, ਇੱਕ ਤਾਂ ਉਹ ਮੂਹਰੋਂ ਟਾਇਰ ਪੈਂਚਰ ਹੋ ਗਿਆ, ਹੌਲੀ ਹੌਲੀ ਗੱਲਾਂ ਮਾਰਦੇ ਤੁਰ ਕੇ ਆਏ ਆ।
ਓਹੋ,
ਹੋਰ ਕੀ ਬੇਬੇ, ਮੈਂ ਤਾਂ ਥੱਕ ਵੀ ਗਈ।
ਥੱਕਣਾ ਤਾਂ ਹੈਗਾ ਤੇ ਪੁੱਤ ਮੈਨੂੰ ਪਤਾ ਹੈਗਾ, ਪਹਿਲਾਂ ਤਾਂ ਗੌਰ ਨਹੀਂ ਕਰਦਾ ਹੈਗਾ ਇਹਨਾਂ ਕਣੀ।
ਗੌਰ ਕੀ ਕਰਾਂ, ਕੀ ਪਤਾ ਇਹ ਕਦੋਂ ਪੈਂਚਰ ਹੋ ਜੇ, ਇਹ ਕੀ ਗਰੰਟੀ ਹੁੰਦੀ ਹੈ? ਮੈਂ ਤਾਂ ਐਂ ਕਹਿੰਦਾ ਸੀ, ਲੈ ਮੈਂ ਤਾਂ ਖੇਤ ਜਾਨਾ।
ਹਾਂ ਚੰਗਾ ਜਾਇਆ ਖੇਤ, ਛੇਤੀ ਆ ਜਿਓ, ਮੈਂ ਇਸ ਦੀ ਧਾਰ ਕੱਢਣੀ ਆ, ਲੱਤ ਮਾਰ ਗਈ ਹੁਣ ਤਾਂ ਉਹ।
ਹਾਂ, ਉਹ ਪਤਾ ਕੀ ਹੈ, ਪਾਣੀ ਦੀ ਵਾਰੀ ਪੁੱਛੀ ਹੋਈ ਹੈ, ਉਹ ਨਰਮਾ ਜਿਹਾ ਰਮਾ ਦੂੰਗਾ, ਸੁੱਕਣ ਲੱਗ ਰਿਹਾ ਹੈ।
ਚੰਗਾ ਠੀਕ ਆ, ਚੰਗਾ।
ਨਾਲੇ ਮੇਰੇ ਪੁੱਤ ਵਾਸਤੇ ਤਿੰਨ ਰੱਖੜੀਆਂ ਫੜ ਲਿਆਉਂਗਾ ਦੁਕਾਨ ਤੋਂ।
ਹਾਂ ਆਉਂਦਾ ਹੋਇਆ ਫੜੇ ਲਈ ਰੱਖੜੀ ਆ।
ਹਾਂ ਚੱਲ ਠੀਕ ਹੈ।
ਹੋਰ ਜਾ ਕੇ ਰਾ। ਹੋਰ ਪੁੱਤ ਮੈਨੂੰ ਐ ਦੱਸ ਰਾਣੀ, ਹਾਂ, ਤੇਰੀ ਨਾਨੀ ਠੀਕ ਤੀ?
ਹਾਂ ਨਾਨੀ ਤਾਂ ਬਿਲਕੁਲ ਠੀਕ ਸੀ, ਨਾਨਾ ਵੀ ਠੀਕ ਸੀ।
ਤੇਰਾ ਨਾਨਾ? ਅੱਛਾ, ਯਾਦ ਨਹੀਂ ਕਰਿਆ ਮੈਨੂੰ?
ਬੇਬੇ ਤੈਨੂੰ ਤੈਨੂੰ ਬਹੁਤ ਯਾਦ ਕਰਦੇ ਸੀ, ਕਹਿੰਦੇ ਮਾਂ ਆਪਦੀ ਨੂੰ ਵੀ ਲਈ ਆਉਂਦੀ।
ਹਾਏ ਹਾਏ ਲੈ ਦੱਸ। ਲੈ ਕੀ ਕਰੀਏ ਫਿਰ, ਘਰੇ ਨਹੀਂ ਸਰਦਾ ਪੁੱਤ। ਨਾਲੇ ਮੇਰੀ ਗੱਲ ਸੁਣ ਰਾਣੀ, ਕੱਲ ਨੂੰ ਨਾ ਤੇਰੇ ਭਾਈ ਹੋਰੀ ਆਉਣਗੇ ਰੱਖੜੀ ਬੰਨ੍ਹਾਉਣ।
ਹਾਂ। ਹਾਂ ਹਾਂ, ਮੈਨੂੰ ਬਾਪੂ ਨੇ ਦੱਸਿਆ ਸੀ।
ਦੱਸਿਆ ਤੀਗਾ?
ਹਾਂ।
ਆਏ ਤਾਂ ਮੈਨੂੰ ਪਤਾ, ਤੈਨੂੰ ਪਹਿਲਾਂ ਹੀ ਦੱਸਤਾ ਹੋਣਾ ਹੈ।
ਹਾਂ।
ਲੈ ਪੁੱਤ ਐਂ ਕਰੀ, ਰੱਬ ਅੱਗੇ ਇਹੀ ਅਰਦਾਸ ਕਰੀ ਵੀ ਉਹ ਪਹੁੰਚ ਜਾਣਾ।
ਕੋਈ ਨਾ ਬੇਬੇ, ਪਹੁੰਚ ਜਾਣਗੇ, ਵਾਹਿਗੁਰੂ ਭਲੀ ਕਰੂਗਾ।
ਹਾਂ, ਉਹ ਦੇਖੀ ਤੂਫਾਨ ਕਰਦਾ ਲੱਗ ਰਿਹਾ ਸੀ ਕਰਨ, ਭੈਣ ਨਹੀਂ ਆਈ, ਭੈਣ ਨਹੀਂ ਆਈ। ਮੈਂ ਕਿਹਾ ਆਉਣ ਵਾਲੀ ਇਹ ਹੋਣੀ। ਮੈਂ ਕਿਹਾ ਮੈਂ ਕਿਹਾ ਪਹਾੜਾ ਪਾ ਦੇ, ਧਾਰ ਕੱਢ ਲੈਨੇ ਆ। ਕਹਿੰਦਾ ਨਾ ਮੇਰੀ ਭੈਣ ਵਾਸਤੇ, ਕਹਿੰਦਾ ਮੈਂ ਤਾਂ ਦੁਕਾਨ ਤੇ ਜਾਣਾ, ਖਿੱਲਾ ਭੁਜੀਆ ਲਿਆਉਂਗਾ।
ਅੱਛਾ, ਮੈਂ ਤਾਂ ਹੀ ਕਹਿ ਰਹੀ ਹਾਂ ਦੇਖ ਕਿਉਂ ਨਹੀਂ ਰਿਹਾ ਹੈਗਾ।
ਹੋਰ ਹੋਰ ਉਧਰ ਜਾ ਰਿਹਾ ਉਹ ਦੁਕਾਨ ਕਣੀ।
ਅੱਛਾ।
ਚੱਲ ਕੋਈ ਨਾ ਪੁੱਤ, ਹੈ ਬਸ ਇਹੀ ਮੁੜ ਮੁੜ ਕਹਿੰਦੀ ਆ ਮੇਰੀ ਧੀ, ਬਸ ਤੇਰੇ ਤਿੰਨੇ ਭਾਈਆਂ ਵਾਸਤੇ ਅਰਦਾਸ ਕਰਿਆ ਕਰ।
ਕੋਈ ਨਾ ਬੇਬੇ, ਮੈਂ ਹਰ ਵਾਰੀ ਅਰਦਾਸ ਕਰਦੀ ਹਾਂ ਵੀ ਮੇਰੇ ਵੀਰੇ ਨਾ ਸੁੱਖ ਸ਼ਾਂਤੀ ਬਖਸ਼ੀ।
ਹਾਂ, ਇਹੀ ਗੱਲ ਆ ਪੁੱਤ, ਮੇਰਾ ਤਾਂ ਜਮੀ ਜੀ ਨਹੀਂ ਲੱਗਦਾ ਹੈਗਾ। ਬਸ ਕੀ ਕਰਾਂ, ਇੱਕ ਉਤਲੇ ਮਨੋਂ ਹੱਸਦੀ ਰਹਿੰਦੀ ਹੈਗੀ।
ਚੱਲ ਬੇਬੇ, ਟੈਨਸ਼ਨ ਨਾ ਲਿਆ ਕਰ।
ਸਾਰਾ ਦਿਨ ਨਾ ਚਿੰਦਰਿਆਂ ਕਣੀ ਉਹਨਾਂ ਕਣੀ ਸੁਰਤੀ ਪਈ ਰਹਿੰਦੀ ਮੇਰੀ ਤਾਂ। ਮੈਨੂੰ ਤਾਂ ਐਂ ਹੁੰਦਾ ਵੀ ਇਧਰੋਂ ਵੀ ਆ ਜਾਣ, ਇਧਰੋਂ ਵੀ ਆ ਜਾਣ। ਚੱਲ ਪੁੱਤ, ਇੱਕ ਵਾਰੀ ਤੂੰ ਵੀ ਕਹਿ ਕੇ ਦੇਖੀ ਵੀ ਵੀਰੇ ਘਰੇ ਰਹਿ ਜਾ ਕਰੋ, ਤੁਸੀਂ ਜਾਇਆ ਨਾ ਕਰੋ ਹੁਣ ਕਿਤੇ।
ਕੋਈ ਨਾ ਬੇਬੇ, ਮੈਂ ਵੀ ਕਹੂੰਗੀ।
ਹੋਰ ਲੈ ਪੁੱਤ, ਐਂ ਕਰ, ਮੈਂ ਬਣਾਉਂਦੀ ਰੋਟੀ ਹੈ, ਤੂੰ ਬਹਿ ਜਾ ਇੰਨੇ ਅੰਦਰ।
ਹਾਂ, ਠੀਕ ਆ ਬੇਬੇ।
ਹੋਰ ਹਾਂ, ਥੱਕੀ ਹੋਈਆਂ ਗੀ, ਕੋਈ ਨਾ ਬਣਾ ਲੈ ਰੋਟੀ। ਰੋਟੀ ਬਣਾ ਕੇ ਜੇ ਤੇਰੇ ਬਾਪੂ ਅੱਗੇ ਤਾਂ ਠੀਕ ਆ, ਨਹੀਂ ਫਿਰ ਉਹ ਪਹਾੜਾ ਤੂੰ ਪਾ ਦੀ, ਮੈਂ ਧਾਰ ਕੱਢ ਲੂੰਗੀ।
ਚੱਲ ਕੋਈ ਨਾ ਬੇਬੇ, ਮੈਂ ਪਾ ਦਿੰਦੀ ਆ। ਚੰਗਾ, ਠੀਕ ਆ ਬੇਬੇ, ਚੰਗਾ।
ਹਾਂ, ਨਾ ਇਹਨੇ ਤੂੰ ਬੈਠ, ਮੈਂ ਰੋਟੀ ਬਣਾ ਦਾਂ ਇੰਨੇ। ਠੀਕ ਆ? ਹਾਂ, ਚੰਗਾ ਮੇਰੀ ਧੀ।
ਲੈ ਬਾਈ, ਸੁੱਖਾ ਦਾ ਡਿੱਕਣ ਲੱਗ ਰਿਹਾ ਹੋਊਗਾ, ਸੋਚ ਲੱਗ ਰਿਹਾ ਹੋਊਗਾ ਆਪਣਾ ਯਾਰ ਨਹੀਂ ਹੈਗਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ। ਓਏ ਆ ਗਿਆ ਜੋਰਿਆ?
ਹਾਂ ਬਾਈ, ਆ ਗਿਆ ਆ ਗਿਆ।
ਓਏ ਫਿਰ ਚੱਲੀ ਆਪਾਂ ਅੱਜ ਅੱਜ ਰੱਖੜੀਆਂ ਦਾ ਦਿਨ ਹੈ, ਭੈਣ ਤੋਂ ਰੱਖੜੀ ਬਣਾ ਕੇ ਆਵਾਂਗੇ।
ਬਾਈ ਪੁਲਿਸ ਬਹੁਤ ਖੜੀ ਐ ਬਾਈ, ਨਹਿਰ ਤੇ ਨਾਕਾ ਲਾ ਰੱਖਿਆ ਹੈ, ਪਹੇ ਤੇ ਪੁਲਿਸ ਫਿਰਦੀ ਐ। ਉਹ ਬਾਈ ਮੁਖਬਰੀ ਬਹੁਤ ਛੱਡ ਰੱਖੇ ਨੇ।
ਉਹ ਜੋਰਿਆ, ਕਿਉਂ ਜਵਾਕਾਂ ਵਾਲੀਆਂ ਗੱਲਾਂ ਕਰਦਾ ਹੈਂ? ਨਾਲੇ ਸਿੰਘ ਸੂਰਮੇ ਵੀ ਕਦੋਂ ਮੌਤ ਤੋਂ ਡਰਿਆ ਕਰਦੇ ਨੇ? ਓਏ ਆਪਾਂ ਕੱਫਣ ਬੰਨ ਕੇ ਚੱਲੇ ਹੋਏ ਆ ਕੱਫਣਾ, ਫੇਰ ਕੀ ਹੋ ਗਿਆ? ਮੌਤ ਤਾਂ ਇੱਕ ਦਿਨ ਆਣੀ ਐ। ਉਹ ਸਿੰਘ ਸੂਰਮੇ ਨਹੀਂ ਮੌਤ ਤੋਂ ਡਰਿਆ ਕਰਦੇ।
ਉਹ ਬਾਈ ਉਹ ਗੱਲ ਨਹੀਂ ਹੈਗੀ, ਉਹ ਮੈਂ ਮੌਤ ਤੋਂ ਨਹੀਂ ਡਰਦਾ, ਓਏ ਮੌਤ ਤਾਂ ਆਪਾਂ ਤੋਂ ਡਰਦੀ ਐ, ਥਰ ਥਰ ਕੰਬਦੀ ਐ। ਨਾਲੇ ਕੋਈ ਇਹੋ ਜੀ ਗੋਲੀ ਬਣੀ ਐ ਕਿਹੜਾ ਆਪਣਾ ਸੀਨਾ ਪਾੜ ਦੇ ਬਈ।
ਓਏ ਉਹ ਤਾਂ ਤੇਰੀ ਸਹੀ ਗੱਲ ਐ ਜੋਰਿਆ, ਅਣਖਾਂ ਵਾਲੀ ਮੌਤ ਤਾਂ ਮਰਦਾਂ ਹੀ ਸਿਆਂ ਦੀ ਹੁੰਦੀ ਐ। ਚੱਲ ਚੱਕ ਹਥਿਆਰ, ਚੱਲਦੇ ਆਂ ਆਪਾਂ।
ਉਹ ਬਾਈ ਭੁੱਲ ਗਿਆ ਗੱਲ।
ਉਹ ਕੀ ਗੱਲ ਜੋਰਿਆ?
ਓਏ ਹਥਿਆਰ ਨਹੀਂ ਲੈ ਕੇ ਜਾਣੇ ਬਈ ਅੱਜ ਆਪਾਂ ਨੇ, ਅੱਜ ਤਾਂ ਭੈਣ ਤੋਂ ਰੱਖੜੀ ਬਣਾਵਾਂਗੇ।
ਉਹ ਵਧੀਆ ਗੱਲ ਜੋਰਿਆ, ਤੈਂ ਮੇਰੇ ਯਾਦ ਕਰਾਤੀ। ਚੱਲ ਉਰੀ ਲੁਕੋ ਦਾਨੇ ਇਹਨੂੰ।
ਐ ਚ ਲੁਕੋ ਤੂੰ ਇਹਨੂੰ। ਕਿਉਂ ਬਈ, ਛੇੜਾ ਅਤਰਾ ਘੋੜਾ?
ਉਹ ਤੂੰ ਵੀ ਹੁਣ ਭੁੱਲ ਗਿਆ ਜੋਰਿਆ, ਹੁਣ ਆਪਾਂ ਤੁਰਕੀ ਚੱਲਦੇ ਆਂ।
ਉਹ ਠੀਕ ਆ ਬਈ, ਅੱਜ ਤੁਰਕੀ ਚੱਲਦੇ ਆ ਬਿਨਾਂ ਹਥਿਆਰਾਂ ਤੋਂ, ਆ ਜਾ।
ਹਾਂ ਚੱਲ ਜੋਰਿਆ।
ਕੁੜੇ ਰਾਣੀ ਆ ਜਾ, ਬਹੁਤ ਟਾਈਮ ਹੋ ਗਿਆ।
ਆਉਣੀ ਆ ਬੇਬੇ, ਤੂੰ ਵੀ ਕਾਹਲ ਮਚਾ ਰੱਖਦੀ ਆ।
ਪਾਪੇ, ਕਾਦਾ ਤਿਆਰ ਕਰਕੇ ਬਿਠਾ ਰੱਖਿਆ, ਭੈਣ ਨੇ ਰੱਖੜੀ ਨਹੀਂ ਬੰਨੀ।
ਕੋਈ ਨਾ ਪੁੱਤ, ਬੰਨ ਦੂਗੀ, ਉਹ ਆ ਗਈ।
ਕੁੜੇ ਕਿੰਨਾ ਟਾਈਮ ਹੋ ਗਿਆ ਹੈ, ਬੰਦੇ ਹੁਣ ਪਹੁੰਚੀ ਇਹਦੇ।
ਬੇਬੇ, ਮੈਂ ਤਾਂ ਐਂ ਕਹਿੰਦੀ ਸੀ ਵੀਰੇ ਹੁਣ ਵੀ ਆ ਜਾਣ, ਇਕੱਠੇ ਬੰਨ ਦੂੰਗੀ।
ਓਹੋ, ਉਹਨਾਂ ਦਾ ਕੀ ਪਤਾ ਪੁੱਤ ਕਿੰਨਾ ਕੁ ਟਾਈਮ ਲਾ ਦੇਣ, ਜਦ ਉਹ ਆ ਗਏ ਫਿਰ ਉਹਨਾਂ ਦੇ ਬੰਨ ਦੇ।
ਠੀਕ ਆ।
ਹਾਂ, ਮੈਂ ਲੈ ਆਉਂਦੀ ਆ ਚੱਕ ਕੇ ਬੰਨ ਦੀ।
ਚੰਗਾ।
ਹਾਂ, ਲਿਆਉਂਦੀ ਆ ਮੈਂ।
ਆਏ ਆ ਪੁੱਤ, ਹੁਣ ਇਹਦਾ ਜਵਾਕ ਦਾ ਕੀ ਪਤਾ ਕਾਦਾ ਬਿਠਾ ਰੱਖਿਆ ਬੰਨ ਕੇ, ਕਿਤੇ ਬਾਹਰ ਖੇਡਣ ਵਗ ਜੇ, ਫਿਰ ਇਹ ਨਾ ਆਵੇ ਛੇਤੀ।
ਚੱਲ ਕੋਈ ਨਾ, ਮੈਂ ਬੰਨ ਦਿੰਨੀ ਆ ਇਹਦੇ।
ਹਾਂ, ਇਹਦੇ ਤਾਂ ਬੰਨ ਦੇ ਪੁੱਤ।
ਹੋਰ ਇਹ ਤਾਂ ਕਾਦਾ ਕਾਲੀ ਲੱਗ ਰਿਹਾ ਕਰਨ। ਲੈ ਫੜ, ਬਣਾ ਲਾ ਬਣਾ ਲਾ। ਦੱਸ ਛੇਤੀ ਕਹਿਣਾ ਮੇਰੇ ਜੂੜਾ ਕਰਦੇ, ਛੇਤੀ ਮੇਰਾ ਸਿਰ ਬਾਹ ਦੇ, ਹੈਂ ਨਵੇਂ ਕੱਪੜੇ ਪਾ ਕੇ ਬੈਠਿਆ ਹੈਗਾ।
ਹੋਰ ਕੀ, ਇਹਨੂੰ ਜ਼ਿਆਦੀ ਕਾਹਲੀ ਆ।
ਹੋਰ ਦੋ ਮਿੰਟ ਡੀਕ ਲੈਂਦਾ ਦੱਸ। ਲੈ ਪੁੱਤ, ਬੰਨ ਦੀ ਰੱਖੜੀ।
ਲੈ ਫੜ।
ਚੱਲ ਦੇਖ ਲੈ ਪੁੱਤ,
ਪਾਪਾ, ਮੇਰੇ ਲਈ ਪੈਸੇ ਤਾਂ ਹੈ ਨਹੀਂ।
ਹੋ ਕੋਈ ਨਾ ਪੁੱਤ, ਤੇਰੇ ਭਾਈਆਂ ਨੂੰ ਆ ਜਾਂਦੇ ਵੱਡਿਆਂ ਨੂੰ, ਮੈਂ ਆਪੇ ਦੇ ਦੂੰਗਾ ਇਕੱਠੇ ਸਾਰੇ ਪੈਸੇ।
ਵੇ ਮੈਨੂੰ ਨਹੀਂ ਪੈਸੇ ਚਾਹੀਦੇ ਤੇਰੇ, ਤੂੰ ਤਾਂ ਮੇਰਾ ਪਿਆਰਾ ਵੀਰ ਆ।
ਲੈ ਦੇਖ ਲੈ। ਐਂ ਕਰ ਪੁੱਤ, ਆ ਲੱਡੂ ਰੱਖ ਨਾ, ਖਾ ਲਾ। ਹੋਰ ਤੇਰੇ ਹਿੱਸੇ ਦਾ ਲੱਡੂ ਹੈਗਾ। ਲੈ ਪੁੱਤ, ਆ ਮੈਨੂੰ ਫੜਾ ਦੇ।
ਜਾ ਲੈ ਜਾ ਕੇ ਪੜ੍ਹ ਲੈ ਪੁੱਤ, ਜਾ
ਪਾਪਾ, ਗਾਣੀ ਨਹੀਂ ਲਾਉਣਾ ਨਹੀਂ ਹੈ ਮੈਂ ਲਾਉਣਾ।
ਚੱਲ ਪੜ੍ਹ ਲੈ ਪੁੱਤ।
ਮੂੰਹ 'ਚ ਲੱਡੂ ਆਗਾ, ਦੇਖ ਲੈ, ਨਾਲੇ ਖਾਣ ਦੀ ਕਾਹਲੀ ਆ, ਗਾਜ ਨਹੀਂ ਲਾਉਣਾ ਰਹੇਗੀ।
ਜਾ ਜਾ।
ਪਾਪੇ ਕਹਿੰਦਾ ਫੱਟੀ ਤੇ ਗਾਜ ਨਹੀਂ ਲਾਉਣੀ ਆਗੀ। ਹੈਂ ਚੱਲ ਠੀਕ ਆ ਪੁੱਤ।
ਚੰਗਾ ਬੇਬੇ, ਮੈਂ ਆਉਣੀ ਆ।
ਆਹ ਦੇਖ ਲੈ, ਮੇਰੀ ਗੱਲ ਸੁਣ, ਮੈਨੂੰ ਤਾਂ ਸੋਚ ਲੱਗ ਰਹੀ ਹੈ ਹੈਂ ਵੀ ਆਹ ਦੇਖੋ ਮੁੰਡਿਆਂ ਦੇ ਰੱਖੜੀਆਂ ਨੇ, ਉਹ ਵੀ ਆ ਜਾਂਦੇ ਚਿੰਦਰੇ।
ਓਹੋ, ਕਿਉਂ ਫਿਕਰ ਕਰੀ ਜਾਨੀ ਐ? ਹੁਣ ਤੈਨੂੰ ਪਤਾ ਤਾਂ ਹੈਗਾ, ਆ ਜਾਣਗੇ ਟਿਕਾਈ ਨਾਲ। ਹਾਂ, ਫਿਰ ਪਤਾ ਹੈ ਕੀ ਐ, ਟਾਈਮ ਵਿਚਾਰ ਕੇ ਆਣਗੇ ਟਲ ਟੁਲ ਕੇ।
ਓਹੋ, ਐਂ ਤਾਂ ਮੈਨੂੰ ਪਤਾ ਵੀ ਆਉਣਗੇ,
ਤੈਨੂੰ ਪਤਾ ਨਹੀਂ ਕਿਹੜੇ ਕੰਮਾਂ 'ਚ ਪੈ ਰਹੇ ਨੇ।
ਇਹੀ ਤਾਂ ਮੈਨੂੰ ਡਰ ਹੈਗਾ, ਹੋਰ ਕੀ ਹੈਗਾ
ਹਾਂ, ਊਈਂ ਨਾ ਡਰਿਆ ਕਰ, ਸ਼ੇਰ ਨੇ ਉਹ,
ਜੀ। ਹੈਗੇ ਤਾਂ ਸ਼ੇਰ ਨੇ। ਮੇਰਾ ਵਾਹਿਗੁਰੂ, ਮੇਰੇ ਬੱਚਿਆਂ ਦਾ ਧਿਆਨ ਰੱਖੀ।
ਪਰਮਾਤਮਾ ਭਲੀਏ ਕਰੂਗਾ, ਊਈਂ ਨਾ ਜ਼ਿਆਦਾ ਦਿਮਾਗ ਖਰਾਬ ਕਰ।
ਤੈਨੂੰ ਤਾਂ ਸੋਚ ਭੋਰਾ ਨਹੀਂ ਹੈਗੀ, ਮੈਨੂੰ ਸੋਚ ਆ। ਮੈਂ ਨਾ ਤੜਕੇ ਦੀ ਚਾਹ ਵੀ ਨਹੀਂ ਪੀਤੀ ਹੈਗੀ। ਮੈਨੂੰ ਆਇਆ ਵੀ ਜੇ ਮੇਰੇ ਪੁੱਤ ਆਉਣ ਨਾ, ਮੈਂ ਬੈਠ ਕੇ ਉਹਨਾਂ ਦੇ ਲਵੇ ਫੇਰ ਚਾਹ ਪੀਵਾਂ, ਨਾਲੇ ਉਹਨਾਂ ਨੂੰ ਚਾਹ ਪਿਆਵਾਂ।
ਮੈਂ ਕਿਹੜਾ ਪਰੌਂਠੇ ਖਾ ਲਏ, ਤੈਨੂੰ ਕੱਲੀ ਨੂੰ ਸੋਚ ਐ, ਤੈਨੂੰ ਜ਼ਿਆਦਾ ਸੋਚ ਐ ਮੈਨੂੰ।
ਹਾਏ ਵੇ ਮੈਂ ਮਰ ਜਾ, ਝੂਠਿਆ ਝੂਠ ਕਿਉਂ ਬੋਲਦਾਗਾ? ਹੁਣ ਖਾਧੇ ਨਾ ਸਾਢੇ ਚਾਰ ਰੋਟੀਆਂ, ਕਹਿੰਦਾ ਮੈਂ ਖਾਧੀ ਨੀ ਰੋਟੀ, ਬਸ ਸਰੀ ਪਿਆ ਤੇਰਾ ਵੀ।
ਰੋਟੀ ਤਾਂ ਹੁਣ ਖਾਣੀ ਐ, ਆ ਜਾਣਗੇ, ਉਹੀ ਸੋਚ ਕਰੀ ਜਾਂਦੀ ਐ। ਦੱਸ ਸ਼ੇਰ ਨੇ ਉਹ, ਦੱਸ ਉਹ ਡਰਦੇ ਨੇ ਕਿਸੇ ਤੋਂ? ਐਨ ਆਣਗੇ ਛਾਤੀ ਠੋਕ ਕੇ, ਜਦ ਕਹਿ ਕੇ ਗਏ ਨੇ ਦਾਵੇ ਨਾਲ ਐਨ। ਲੈ ਤੂੰ ਹੀ ਸਿੱਧੀ ਕਰ ਲੈ।
ਓਏ ਆ ਜਾ ਜੋਰਿਆ ਛੇਤੀ, ਭੈਣ ਤੇ ਮਾਸੀ ਡਿੱਕਣ ਲੱਗ ਰਹੇ ਹੋਣੇ। ਆ ਜਾ।
ਚੱਲ ਚੱਲ ਬਾਈ ਚੱਲ।
ਹਾਏ ਰੱਬਾ, ਕਿੱਥੇ ਰਹਿ ਗਏ ਮੇਰੇ ਵੀਰ? ਰਾਹ ਵੀ ਸੁੰਨਾ ਪਿਆ, ਕਿਤੇ ਦਿਖਦੇ ਹੀ ਨਹੀਂ ਹੈਗੇ। ਖੈਰ ਸੁੱਖ ਹੋਵੇ, ਮੈਨੂੰ ਤਾਂ ਚਿੰਤਾ ਹੋਈ ਜਾਂਦੀ ਆ। ਬਾਪੂ, ਬਾਪੂ, ਵੀਰੇ ਹੋਣੀ ਨਹੀਂ ਆਏ ਹੈਗੇ ਹਜੇ।
ਹਾਂ ਪੁੱਤ। ਓਹੋ, ਆ ਜਾਣਗੇ ਪੁੱਤ, ਕਿਉਂ ਫਿਕਰ ਕਰਦੀ ਐ?
ਮੈਂ ਕਰਦੀ ਆ, ਮੈਂ ਕੋਠੇ ਜਾ ਕੇ ਦੇਖਦੀ ਆ।
ਚੱਲ ਦੇਖ ਲੈ ਪੁੱਤ, ਜਿਵੇਂ ਤੇਰੀ ਮਰਜ਼ੀ।
ਆ ਜਾ ਬਈ ਸੁੱਖਿਆ, ਮੈਂ ਕਿਹਾ ਕਿਹੜਾ ਹੁਣ ਤਾਂ ਪਹੁੰਚ ਗਏ।
ਚੱਲ ਚੱਲ।
ਹੋ ਆ ਗਏ ਵੀਰੇ ਹੋਣੀ। ਬੇਬੇ, ਬਾਪੂ,
ਘਰ ਵੀ ਆ ਗਿਆ ਮਾਸੀ ਦਾ।
ਬੇਬੇ, ਬਾਪੂ, ਬਾਪੂ,
ਓਹੋ, ਕੀ ਹੋ ਗਿਆ ਪੁੱਤ, ਕਾਹਤੋਂ ਰੌਲਾ ਪਾ ਰੱਖਿਆ ਹੈ?
ਦੇਖੀ ਕਿਵੇਂ ਸਾਹ ਸਾਹ ਹੋ ਰਿਹਾ। ਕੀ ਹੋ ਗਿਆ ਕੁੜੇ?
ਬੇਬੇ, ਵੀਰੇ ਹੋਣੀ ਆ ਗਏ।
ਹੈਂ, ਸੱਚੀ?
ਹਾਂ ਹਾਂ, ਇੱਧਰ ਆ ਰਹੇ ਤੇਰੇ।
ਕਿੱਧਰ ਆ ਰਹੇ ਨੇ? ਲੈ ਚੱਲ ਠੀਕ ਆ, ਮੈਂ ਲੈ ਕੇ ਆਉਂਦੀ ਆ। ਚੰਗਾ
ਹਾਂ ਜਾ ਪੁੱਤ, ਨਾਲੇ ਰੌਲਾ ਨਾ ਪਾਓ। ਹਾਂ ਜਾ ਦੇ।
ਠੀਕ ਹੈ ਬਾਪੂ।
ਲੈ ਦੇਖਦੀ ਆ ਭਲਾ। ਨਹੀਂ ਮੈਂ ਸੱਦ ਕੇ ਜਾ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਮੱਥਾ ਟੇਕਦਾ ਮਾਸੀ।
ਆ, ਜਿਉਂਦਾ ਵਸਦਾ ਰਹੇ ਪੁੱਤ, ਅਹ ਰੱਬ ਤੈਨੂੰ ਬੜੀ ਸਾਰੀ ਉਮਰ ਲਾਵੇ। ਅ, ਖੜ ਜਾ, ਬਾਹਰ ਲਾ ਦਾਂ। ਆਏ ਦੱਸੋ, ਕਿਸੇ ਨੇ ਦੇਖੇ ਤਾਂ ਨਹੀਂ?
ਨਾ ਨਾ ਮਾਸੀ, ਕਿਸੇ ਨੇ ਦੇਖਿਆ ਗਿਆ।
ਕਿਸੇ ਨੇ ਦੇਖਿਆ ਮਾਸੀ? ਸਾਰੇ ਠੀਕ ਨੇ?
ਸਾਰੇ ਠੀਕ ਠਾਕ ਨੇ। ਉਹ ਤੇਰੀ ਭੈਣ ਕਾਦੀ ਦੇਖਣ ਲੱਗ ਰਹੀ ਆ, ਕਹਿੰਦੀ ਮੇਰੇ ਵੀਰ ਨਹੀਂ ਆਏ, ਮੇਰੇ ਵੀਰ ਨਹੀਂ ਆਏ ਹੈਗੇ।
ਅੱਛਾ, ਆ ਗਈ ਨਾਨਕਿਆਂ ਤੋਂ ਹੈ?
ਆ ਰਹੀ ਆ ਪੁੱਤ ਤਾਂ ਕੱਲ ਦੀ। ਅ, ਪੁੱਤ ਰਾਫਲਾਂ ਲੈ ਕੇ ਆਏ ਤੁਸੀਂ ਅੱਜ?
ਨਾ ਨਾ ਮਾਸੀ, ਲੈ ਕੇ ਨਹੀਂ।
ਨਾ ਮਾਸੀ, ਕੁਛ ਨਹੀਂ ਲੈ ਕੇ ਆਏ। ਅੱਜ ਭੈਣ ਤੋਂ ਰੱਖੜੀ ਬਣਾਉਣ ਆਏ ਆ, ਅੱਜ ਕੁਛ ਨਹੀਂ ਲੈ ਕੇ ਆਏ। ਹਾਂ,
ਚੱਲ ਪੁੱਤ, ਉਹ ਤਾਂ ਠੀਕ ਆ। ਮੈਂ ਤਾਂ ਸੋਚ ਲੱਗ ਰਹੀ ਸੀਗੀ, ਦੇਖੀ ਆ ਤਾਂ ਜਮੀ ਲਿੱਸਾ ਹੋ ਗਿਆ ਮੇਰਾ ਪੁੱਤ। ਮੈਨੂੰ ਤਾਂ ਲੱਗਦਾ ਇਹ ਜ਼ਿਆਦੇ ਖਾਂਦਾ ਗਾ ਨਾ ਤੇਰੇ ਨਾਲ।
ਚੱਲ ਕੋਈ ਨਾ ਮਾਸੀ, ਕੋਲ ਤੇਰੇ ਕੋਲੇ ਨਾ ਦਿਲ ਬਾਗੋ ਬਾਗ ਹੋ ਜਾਣਾ, ਚਾਅ ਚੜ ਜਾਣਾ ਸਾਨੂੰ ਤਾਂ।
ਅ, ਉਹ ਤਾਂ ਠੀਕ ਆ ਪੁੱਤ, ਮੈਨੂੰ ਤਾਂ ਨਾ ਤੁਹਾਡੇ ਨਾਲ ਵੀ ਜ਼ਿਆਦਾ ਚੌ ਚੜ ਰਿਹਾ ਹੈਗਾ। ਲੈ ਐਂ ਕਰੋ, ਬੋਚ ਕਰਨ ਚਲੋ, ਰੌਲਾ ਨਾ ਪਾਓ, ਚਲੋ ਲੰਘ ਲਓ।
ਆ ਜਾ ਮਾਸੀ, ਆ ਜਾ।
ਵੀਰੇ,
ਓ ਮੇਰੀ ਭੈਣ ਕਿੱਡੀ ਵੱਡੀ ਹੋ ਗਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਮੈਨੂੰ ਵੀ ਮਿਲ ਲੈ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਰਾਣੀ ਤਕੜੀ ਐ?
ਹੋਰ? ਹਾਂਜੀ ਠੀਕ ਹੈ, ਤੁਸੀਂ ਦੱਸੋ ਠੀਕ ਹੋ?
ਹਾਂ ਵਧੀਆ ਰਾਣੀ।
ਦੇਖ ਲੈ, ਤਰਸੀ ਪਈ ਦੀ ਕੁੜੀ ਤੁਹਾਨੂੰ ਦੇਖਣ ਗਣੀਓ।
ਹੋਰ ਮਾ
ਵੀਰੇ, ਡੇਢ ਸਾਲ ਹੋ ਗਿਆ ਪੂਰਾ।
ਉਹ ਭਾਈ ਅਸੀਂ ਤਾਂ ਆਏ ਤੇ ਗੁੱਡੀ ਤੂੰ ਹੀ ਜਾ ਰਹੀ ਤੀ ਉੱਥੇ ਨਾਨਕੇ।
ਹੋਰ ਮਾਸੀ ਨੂੰ ਕਹਿ ਕੇ ਵੀ ਗਏ ਤੇ ਅਸੀਂ ਵੀ ਅਸੀਂ ਰੱਖੜੀ ਵਾਲੇ ਦਿਨ ਆਵਾਂਗੇ।
ਚੱਲ ਕੋਈ ਨਾ ਵੀਰੇ,
ਚੰਗਾ ਪੁੱਤ, ਐਂ ਕਰੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ। ਤੂੰ ਮਗਰ ਕਾਹਤੋਂ ਖੜਿਆ? ਤੂੰ ਵੀ ਮੁੰਡਿਆਂ ਨੂੰ ਮਿਲ ਲਾ।
ਸਤਿ ਸ੍ਰੀ ਅਕਾਲ ਚਾਈ।
ਹੋ, ਮੈਂ ਤਾਂ ਮਿਲ ਲਿਆ ਜੀ ਉਹਦੇ, ਮੈਂ ਕਿਹਾ ਚੱਲ ਕੁੜੀ ਨੂੰ ਮਿਲ ਲੈਂਦੇ।
ਹੋਰ।
ਆ ਜਾਓ ਪੁੱਤ।
ਹੋਰ ਤਕੜਾ ਹੈ?
ਹਾਂ, ਮੈਂ ਤਾਂ ਤਕੜਾ। ਆਜੋ, ਬਹਿ ਜਾਓ।
ਆਜੋ ਬੈਠੋ ਵੀਰੇ।
ਆਜੋ, ਲਿਆ ਕੱਢ ਕੇ ਪਾਣੀ।
ਬਹਿ ਜਾ ਭੈਣੇ।
ਹੋਰ ਵੀਰੇ, ਠੀਕ ਠਾਕ ਹੋ?
ਹਾਂ ਭੈਣੇ, ਠੀਕ ਹੈ, ਤੂੰ ਦੱਸ।
ਹਾਂ, ਠੀਕ ਠਾਕ ਵੀਰੇ।
ਹਾਏ ਹਾਏ, ਦੇਖ ਲੈ ਮੇਰੀ ਕੁੜੀ ਨੂੰ ਕਿੰਨਾ ਚਾਅ ਆਪਦੇ ਵੀਰਾਂ ਦਾ ਹੈ, ਬਾਲਾ ਪਿਆਰ ਕਰਦੀ ਹੈ ਚੰਦਰੀ ਇਹ ਵੀ। ਲੈ ਮੇਰਾ ਵੀ ਨਹੀਂ ਚਾਅ ਚੱਕਿਆ ਜਾਂਦਾ, ਪਹਿਲਾਂ ਪਾਣੀ ਪਿਆਵਾਂ, ਉਰੀ ਖੜ ਕੇ ਗੱਲਾਂ ਲੱਗੀ ਕਰਨ ਨੂੰ ਤਾਂ।
ਵੀਰੇ, ਤੁਸੀਂ ਕਦ ਦਾ ਗੇੜਾ ਹੀ ਨਹੀਂ ਮਾਰਿਆ?
ਉਹ ਭੈਣੇ, ਤੈਨੂੰ ਪਤਾ ਤਾਂ ਹੈਗਾ, ਸਾਡੇ ਮੋਢਿਆਂ ਤੇ ਕੌਮ ਦੀਆਂ ਜ਼ਿੰਮੇਵਾਰੀਆਂ ਦਾ ਭਾਰ ਬਹੁਤ ਵੱਡਾ ਹੈ।
ਉਹ ਚੱਲ ਭੈਣੇ, ਹੁਣ ਤਾਂ ਆ ਗਏ।
ਲੈ ਪੁੱਤ, ਪਾਣੀ ਪੀਓ।
ਲਿਆ।
ਓਹੋ, ਸੱਚ ਪਾਣੀ ਤੋਂ ਗੱਲ ਯਾਦ ਆ ਗਈ।
ਕਿਉਂ ਤੀ ਲੱਗੇ ਤੈਨੂੰ ਪਾਣੀ ਦੇ ਨਾਲੇ?
ਉਹ ਮੈਨੂੰ ਕਾਹਨੂੰ ਤੀਹ ਲੱਗਾ ਹੀ, ਨਰਮੇ ਨੂੰ ਲੱਗ ਰਹੀ ਹੈ, ਸੁੱਕਣ ਲੱਗ ਰਿਹਾ।
ਜਦ ਜਵਾਕ ਆ ਜਾਣਗੇ ਨਾ, ਉਹਦੀ ਡਿੱਬ ਜਾਂਦੇ ਨੇ ਬਾਹਰ ਨੂੰ।
ਟਾਈਮ ਹੋ ਰਿਹਾ ਬਾਰਾਂ ਵਜੇ ਬਾਰੀ ਹੈ। ਬਸ ਮੈਂ ਤਾਂ ਪੁੱਤ ਕਹਣਾ ਪਾਣੀ ਵੱਢਿਆ ਕਰਕੇ ਉਹਦੀ ਪਾਰ ਇੱਕ ਮਿੰਟ ਚ ਆ ਜਾਊਂਗਾ।
ਚੱਲ ਠੀਕ ਆ। ਮੇਰੀ ਗੱਲ
ਚਲ ਕੋਈ ਨਹੀਂ।
ਹਾਂ, ਨਾਲੇ ਮੁੰਡੇ ਨੂੰ ਭੇਜ ਦੂੰਗਾ, ਉਹ ਤਾਂ ਭੇਜ ਦੂੰਗਾ, ਐਂ ਕਹਿਣਾ ਵੀ ਇੰਨੇ ਰੱਖੜੀ ਰੁੱਖੜੀ ਬਣਾਉਂਗੇ, ਇੰਨੇ ਟਾਈਮ 'ਚ ਤਾਂ ਮੈਂ ਆ
ਸੁਣ, ਉਹ ਮੁੰਡੇ ਨੂੰ ਭੇਜ ਦੀ ਨਾਲੇ।
ਹਾਂ ਹਾਂ ਹਾਂ, ਕੋਈ ਨਹੀਂ, ਕੋਈ ਕੋਈ।
ਗਿਆ। ਚੱਲ ਠੀਕ ਹੈ।
ਵਗ ਜਾ। ਹੋਰ ਪੁੱਤ, ਠੀਕ ਠਾਕ ਹੋ ਤੁਸੀਂ?
ਹਾਂ, ਸਾਰੇ ਠੀਕ ਠਾਕ ਨੇ।
ਲੈ ਫਿਰ ਐਂ ਕਰੋ, ਚਾਹ ਤਾਂ ਫੇਰ ਬਣਾਉਂਗੀ ਤੁਹਾਡੇ ਵਾਸਤੇ, ਤੂੰ ਪੁੱਤ ਰਾਣੀ ਖੜੀ ਹੋ, ਰੱਖੜੀ ਲੈ ਕੇ ਆ।
ਹਾਂ ਭੈਣੇ, ਰੱਖਣੀ ਲਿਆ ਹੋਰ।
ਠੀਕ ਹੈ ਬੇਬੇ।
ਹੋਰ ਐਨੇ ਮੈਂ ਗੱਲਾਂ ਮਾਰਦੀ ਆ, ਠੀਕ ਆ?
ਹਾਂ ਭੈਣੇ, ਬਹਿ ਜਾ ਮਾਸੀ।
ਲੈ ਪੁੱਤ, ਐਂ ਦੱਸੋ, ਤੁਸੀਂ ਠੀਕ ਹੋ?
ਹਾਂ ਮਾਸੀ, ਵਧੀਆ ਹੈ ਨਾ।
ਹਾਂ,
ਯਾ ਮਾਲਕਾ ਤੇਰਾ ਸ਼ੁਕਰ ਹੈ, ਸਾਰਾ ਪਰਿਵਾਰ ਕਿੰਨਾ ਖੁਸ਼ ਹੈ। ਚੱਲ ਕੁੜੀ ਵੀ ਮਿਲ ਲਈ ਆਪਦੇ ਭਾਈਆਂ ਨਾਲੇ ਰੱਖੜੀ ਬੰਨ ਦੂਗੀ।
ਨਾ।
ਦੇਖੀ ਜਮੀ ਦੇਖ ਲੈ ਕਾਲੇ ਹੋ ਗਏ ਤੂੰ ਵਰਗੇ ਪੁੱਤ, ਕੀ ਗੱਲ ਪਾਣੀ ਵੀ ਨਹੀਂ ਮਿਲਦਾ ਤੁਹਾਨੂੰ ਨਹਾਉਣ ਨੂੰ ਵੇ ਚੰਦਰਿਓ?
ਉਹ ਪਾਣੀ ਤਾਂ ਉਹ ਪਤਾ ਕੀ ਗੱਲ, ਧੁੱਪ ਧੱਪ 'ਚ ਫਿਰੀ ਜਾਂਦੇ ਆ, ਤਾਂ ਕਰਕੇ ਕਹਿੰਦੇ ਹੁਣ ਉਹੀ ਤਾਂ ਗੱਲ ਹੈ
ਹੋਰ ਸਾਡਾ ਕਿਹੜਾ ਮਾਸੀ ਕੋਈ ਥਾਂ ਟਿਕਾਣਾ ਹੈ, ਜਿੱਥੇ ਰਾਤ ਪੈ ਜਾਂਦੀ ਉੱਥੇ ਰਾਤ ਕੱਟ ਲਾਨੇ ਆ।
ਪੁੱਤ ਐਂ ਨਾ ਕਿਹਾ ਕਰੋ, ਮੇਰਾ ਨਾ ਗਿੱਠ ਕਾਲਜਾ ਪਾੜਦਾ ਜਾਂ ਤੁਸੀਂ ਐਂ ਕਹਿ ਦਿੰਦੇ ਹੋ।
ਮਾਸੀ। ਹੁਣ ਵੀ ਮਤਲਬ ਕਿਹੜੇ ਹੀਲੇ ਨਾਲ ਆਇਆ, ਬਸ ਪੁੱਛਣਾ, ਵੱਜਦੇ ਵੱਜਦੀ ਆਇਆ।
ਹਾਏ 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 ਵੇ ਪੁੱਤ, ਹੁਣ ਨਾ ਜਾਈਓ, ਉਰੇ ਰਹੀਓ ਬਸ, ਜਾਣਾ
ਹਾਂ,
ਉਹ ਉਹ ਮਾਸੀ, ਜਾਣਾ ਤਾਂ ਸਾਨੂੰ ਪਊਗਾ।
ਨਹੀਂ ਕਿਤੇ ਵੀ।
ਹੋਰ
ਇੱਕ ਤਾਂ ਤੁਸੀਂ ਐਂ ਕਹਿ ਦਿੰਦੇ ਹੋ ਵੇ ਪੁੱਤ, ਡਰ ਲੱਗਦਾ ਮੈਨੂੰ, ਜ਼ਿਆਦਾ ਠਾਹ ਠਾਹ ਹੁੰਦਾ ਗੋਲੀਆਂ ਦੀ।
ਓਏ ਮਾਸੀ, ਹੋਰ
ਉਹ ਕਿਉਂ ਡਰਦੀ ਹੁੰਨੀ ਆ ਮਾਸੀ? ਸ਼ੇਰ ਪੁੱਤਾਂ ਦੀ ਮਾਂ ਐ ਤੂੰ, ਤੂੰ ਨਾ ਡਰਿਆ ਕਰ।
ਹੋਰ ਹੋਰ ਤੂੰ ਤਾਂ ਆਈ ਵਾਰੀ ਦਿਲ ਹੌਲਾ ਕਰ ਲੈਣੀ
ਉਹ ਤਾਂ ਠੀਕ ਹੈ
ਹੋਰ
ਐ। ਦੱਸ, ਜ਼ਿੰਮੇਵਾਰੀਆਂ ਨੇ ਕੁਛ ਨਿਮਾਣੀ ਤਾਂ ਸਾਨੂੰ ਪੈਣਗੀਆਂ, ਤੂੰ ਦਿਲ ਨਾ ਹੌਲਾ ਕਰਿਆ ਕਰ।
ਹੂੰ
ਹੋਰ
ਪੁੱਤ, ਮੇਰਾ ਜੀ ਨਹੀਂ ਲੱਗਦਾ ਮੇਰਾ ਤੁਹਾਡੇ
ਹੋਰ
ਉਹ ਕੋਈ ਨਾ, ਤੂੰ
ਬਿਨਾਂ।
ਬਾ ਕੋਈ ਨਾ ਮਾਸੀ ਜੀ, ਤਾਂ ਤੈਨੂੰ ਲਾਣਾ ਪਊਗਾ।
ਕੋਈ ਨਾ।
ਨਾ ਪੁੱਤ, ਮੈਂ ਕੀ ਕਰਾਂ। ਚੱਲ ਪੁੱਤ, ਧਿਆਨ ਰੱਖਿਆ ਕਰੋ ਆਪਦਾ।
ਹਾਂ ਮਾਸੀ, ਕੋਈ ਨਾ, ਧਿਆਨ ਤਾਂ ਅਸੀਂ ਰੱਖਦੀ ਆ।
ਠੀਕ ਆ, ਠੀਕ ਆ ਪੁੱਤ।
ਉਹ ਬੁਲਾ ਕੇ ਕਹਿੰਦੇ ਭੈਣ ਨੂੰ ਬੁਲਾ, ਬੁਲਾ, ਰੱਖੜੀ ਬੰਨੂਗੀ ਹੋਰ।
ਲੈ ਰਾਣੀ ਪੁੱਤ, ਆ ਜਾ, ਬੰਨ ਦੇ ਪਹੁੰਚੀ ਤੇਰੇ ਵੀਰਾਂ ਦੇ। ਕਾਦੀ ਲੱਗ ਰਹੀ ਆ ਦੇਖਣ,
ਅੱਛਾ
ਹੋਰ
ਕਦੇ ਤਾਂ ਕੋਠੇ ਤੇ ਚੜਦੀ ਆ, ਕਦੇ ਉਧਰ ਜਾਂਦੀ ਆ ਬਾਹਰ ਮੂਹਰੇ, ਕਹਿੰਦੀ ਮੇਰੇ ਵੀਰ ਆਈ ਨਹੀਂ ਹੈਗੇ ਹਜੇ
ਅੱਛਾ,
ਉਹ ਭਾਈਆਂ ਦਾ ਚਾਅ ਹੀ ਹੁੰਦਾ ਭੈਣਾਂ ਨੂੰ ਹੈ, ਦੱਸ ਹੈ।
ਤੱਕ। ਪੁੱਤ ਹੋਰ ਚੌ ਕਿਵੇਂ ਨਾ ਹੋਵੇ, ਤਿੰਨ ਭਾਈਆਂ ਦੀ ਕੱਲੀ ਭੈਣ
ਹੋਰ
ਕੱਲੀ ਕੱਲੀ
ਹੈਗੀ।
ਕੱਲੀ ਭੈਣ ਹੈ, ਹੋਰ
ਭੈਣਾ
ਹਾਂ ਦੇਖ, ਸੁਣ ਨੀ ਚੌ ਹੈਗਾ,
ਚਾਅ ਹੈ
ਲੈ ਹੋਰ ਸਾਨੂੰ ਤਾਂ
ਤੁਸੀਂ ਤਾਂ ਆਏ ਹੋ।
ਮਾਸੀ, ਤਾਂ ਹੀ ਤਾਂ ਭੱਜੇ ਭੱਜੇ ਆਏ ਆ ਅਸੀਂ।
ਜਾਨ ਤੋਂ ਵੱਧ ਪਿਆਰੀ ਸਾਨੂੰ ਤਾਂ।
ਹਾਂ
ਹਾਂ।
ਹਾਂ ਠੀਕ ਆ ਪੁੱਤ।
ਪੁੱਤ ਮੈਂ ਤਾਂ ਤੈਨੂੰ ਇਹ ਦੇਖਦਾ ਫਿਰਦਾ ਸੀ।
ਮੈਂ ਵੀ ਆਂਦਾ ਦੀ ਪਾਪੇ, ਉਹ ਜਵਾਕ ਜੀ ਸਾਰੇ ਮੇਰੇ ਖੇਡਣ ਵਾਲੇ ਬਾਗੇ।
ਐਂ ਕਰੀ ਪੁੱਤ, ਰੌਲਾ ਤਾਂ ਪਾਈ ਨਹੀਂ, ਤੇਰੇ ਵੱਡੇ ਵੀਰ ਆ ਰਹੇ ਨੇ, ਜਾ ਜਾ ਕੇ ਮਿਲ ਲੈ।
ਬਾਈ ਹੋਰ ਆ ਰਹੇ ਨੇ ਪਾਪੇ।
ਹਾਂ, ਰੌਲਾ ਨਾ ਪਾਈ, ਜਾ ਭੱਜ ਜਾ ਕਰੇ। ਹਾਂ।
ਲੈ ਪਤਾ ਨਹੀਂ ਕੀ ਕਰਦਾ ਹੈ। ਲੈ ਆ ਗਿਆ ਤੁਹਾਡਾ ਵੀਰ।
ਸਤਿ ਸ੍ਰੀ ਅਕਾਲ ਵੀਰੇ।
ਉਹ ਪੈਰੀ ਨਾ ਪੈ, ਤੂੰ ਤਾਂ ਸੀਨੇ ਲੱਗ। ਹੋਰ ਠੀਕ ਆ ਪੁੱਤ?
ਹਾਂ ਵੀਰੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੇਰਾ ਪੁੱਤ ਕਿੱਡਾ ਬੜਾ ਹੋ ਗਿਆ। ਹੁਣ ਕਿਹੜੀ ਕਲਾਸ ਚ ਹੋ ਗਿਆ ਬਈ?
ਤੀਜੀ ਚ।
ਤੀਜੀ ਚ ਹੋ ਗਿਆ।
ਹਾਂ ਵੀਰੇ।
ਵਧੀਆ ਪੜਿਆ ਕਰ, ਠੀਕ ਹੈ ਨਾ?
ਠੀਕ ਹੈ ਵੀਰੇ।
ਹਾਂ।
ਆ ਮੈਂ ਤੁਹਾਡੇ ਨਾਲ ਪਹਿਲਾਂ ਰੱਖੜੀ ਬਣਾ ਲਈ।
ਆਹੋ, ਕੰਜ ਦਾ ਕਿੰਨਾ ਛੋਟਾ ਉਨੀ ਖੋਟਾ ਹੋ ਗਿਆ ਤੂੰ ਤਾਂ ਨਾ ਓਏ। ਚੱਲ ਕੋਈ ਨਾ, ਅਸੀਂ ਵੀ ਬਣਾਵਾਂਗੇ।
ਠੀਕ ਹੈ ਵੀਰੇ।
ਹੋਰ ਜੀ ਜੂ ਲੱਗੇ ਤੇਰਾ?
ਨਾ ਦੇਖ ਲੈ, ਇਹਨਾਂ ਨੂੰ ਆਉਣ ਸਾਰ ਦੱਸਣ ਲੱਗ ਗਿਆ।
ਹਾਂ ਵੀਰੇ।
ਮੈਂ ਪਹਿਲਾਂ ਉਹਨਾਂ ਨਾਲ ਰੱਖੜੀ ਐ।
ਹੋਰ ਆ।
ਕੋਈ ਨਾ ਚੱਲ, ਉਹਨੂੰ ਮਾਰ ਕੁੜੀ ਨੂੰ ਬੋਲ, ਕੁੜੇ ਆ ਜਾ।
ਆ ਜਾਓ ਓਏ।
ਵੀਰੇ ਨੀ ਕੀ ਹੋ ਗਿਆ? ਵੇ ਛੱਡ ਦੋ ਮੇਰੇ ਪੁੱਤਾਂ ਨੂੰ, ਭਾਜੋ ਪੁੱਤੋ।
ਬੁੜੀਏ, ਹੁਣ ਤਾਂ ਭੱਜ ਲੈ ਨਾ, ਮੌਤ ਤੋਂ ਕੋਈ ਬਚਿਆ ਹਾਲ ਤੱਕ? ਦੱਸ ਮੈਨੂੰ।
ਵੇ ਮੇਰੇ ਮੁੰਡਾ ਨੇ ਤੇਰਾ ਕੀ ਵਿਗਾੜਿਆ?
ਅੱਛਾ ਅੱਛਾ, ਕਿਉਂ ਛੱਡਦਾ
ਛੱਡ ਦੇ, ਤੇਰੇ ਅੱਗੇ ਹੱਥ ਜੋੜਦੀ ਆ ਮੈਂ, ਛੱਡ ਦੇ।
ਨੀ ਬੁੜੀਏ?
ਛੱਡ ਦੇ ਮੇਰੇ ਵੀਰ ਨੂੰ। ਵੇ ਛੱਡ ਦੇ,
ਨਾਲ ਨਾਲ ਮੈਂ ਤੈਨੂੰ ਵੀ ਘੜੀਸੂ। ਤੂੰ ਆਪਦੇ ਘਰੇ ਅੱਤਵਾਦੀ ਨੂੰ ਪਨਾਹ ਦਿੰਨੀ ਆ, ਅੱਤਵਾਦੀ ਨੂੰ ਪਨਾਹ।
ਮੈਂ ਤੇਰੇ ਪੈਰੀਂ ਹੱਥ ਲਾਉਂਦੀ ਆ, ਛੱਡ ਦੇ।
ਓ ਥਾਣੇਦਾਰਾ,
ਓ ਬੱਸ ਤਾਰਾ, ਤੂੰ ਸਾਨੂੰ ਲੈ ਜਾ ਜਿੱਥੇ ਲੈ ਕੇ ਜਾਣਾ, ਸਾਡੀ ਮਾਂ ਨੂੰ ਨਾ ਕੁਛ ਕਹਿ।
ਓਏ ਤੁਹਾਡੀ ਹੈ ਤੁਹਾਡੀ ਹੈਂਕੜੀ ਮੈਂ ਥਾਣੇ ਕੱਢੂੰ ਜਾ ਕੇ।
ਵੇ ਪੁੱਤ ਛੱਡ ਦੇ ਵੇ, ਹਾੜੇ ਮੇਰੇ ਪੁੱਤਾਂ ਨੂੰ, ਮੈਂ ਮੇਰੇ ਜਿਗਰ ਦੇ ਟੁਕੜੇ ਨੇ।
ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ ਮੈਨੂੰ। ਨਹੀਂ ਮੈਂ ਤਾਂ ਊਂ ਨਹੀਂ ਤਰਸ ਕਰਦਾ।
ਵੇ ਪੁੱਤ ਛੱਡ ਦੇ,
ਉਹ ਖਰਚਾ ਥਾਣੇਦਾਰਾ, ਪਿੱਛੇ ਹਟ ਕੇ ਖੜ ਜਾ।
ਚੁੱਪ ਕਰ ਓਏ, ਜ਼ਬਾਨ ਨੂੰ ਲਗਾਮ ਦੇ ਓਏ, ਜ਼ਬਾਨ ਖਿੱਚ ਨੂੰ ਸਾਲੇ ਦੀ। ਛੱਡ ਓਏ, ਫੜੋ ਨੂੰ ਕੂੜ ਕੇ।
ਛੱਡ
ਪਰਾਂ ਹੋ ਤੂੰ ਰੰਨੇ, ਪਰਾਂ ਹੋ ਜਾ।
ਓ ਥਾਣੇਦਾਰਾ,
ਬੇ, ਬਸ ਕਰੋ ਹਾੜੇ।
ਓ ਮੇਰੀ ਭੈਣ ਲੱਗਦੀ ਆ।
ਓਏ ਦੱਸੂ ਤੁਹਾਨੂੰ ਮੈਂ, ਤੁਹਾਨੂੰ ਮੈਂ ਦੱਸੂ ਜੋ ਥਾਣੇ 'ਚ ਪਾ ਕੇ ਲੰਬੇ ਨਾ ਤੁਹਾਡਾ ਕਟਾਪਾ ਚਾੜਿਆ, ਤੁਹਾਡੇ ਚੱਡੇ ਪਾਣੂ ਚੱਡੇ।
ਵੇ ਛੱਡ ਦੇ
ਤੁਹਾਡਾ ਤਾਂ ਮੈਂ ਉਹ ਕਰੂੰਗਾ ਜਿਹੜੀਆਂ ਤੁਹਾਡੀਆਂ ਪੁਸ਼ਤਾਂ ਨੇ ਸੋਚੀ ਨਹੀਂ, ਸੁਪਨੇ 'ਚ ਵੀ ਸੋਚਿਆ ਹੋਣਾ, ਦੇਖਿਆ ਨਹੀਂ ਹੋਣਾ, ਜਾਂ ਤੁਹਾਡੇ ਪੁਰਖਾਂ ਨਾਲ ਨਹੀਂ ਬਣਿਆ ਵੀ ਕੀ ਬਣ ਗਿਆ ਸਾਡੇ ਨਾਲ।
ਵੇ ਮੇਰੇ ਪੁੱਤ, ਵੇ ਮੇਰੇ ਪੁੱਤ ਦਾ ਲੋਕਾਂ ਦੀ ਦੇਖਭਾਲ ਕਰਦੇ ਨੇ।
ਅੱਛਾ
ਵੇ ਤੁਸੀਂ ਛੱਡ ਦੋ, ਤੁਹਾਨੂੰ ਕੀ ਕਹਿੰਦੇ ਨੇ?
ਅੱਛਾ ਅੱਛਾ, ਛੱਡ ਦਈਏ ਬੁੜੀਏ, ਕਿਵੇਂ ਛੱਡ ਦਈਏ? ਇਹ ਅੱਤਵਾਦੀ ਨੇ, ਅੱਤਵਾਦੀ ਹੈ।
ਏ ਮਾਂ, ਤੂੰ ਪਿੱਛੇ ਹੋ ਕੇ ਖੜ ਜਾ। ਓ ਥਾਣੇਦਾਰਾ, ਕੁਛ ਵੀ ਕਰਨਾ ਤੈਨੂੰ ਨਾਲ ਲੈ ਕੇ ਚੱਲ ਓਏ।
ਛੱਡ ਦੇ ਮੇਰੇ ਪੁੱਤ ਨੂੰ, ਛੱਡੋ, ਮੇਰੇ ਵੀਰੇ ਨੂੰ ਛੱਡ ਦੋ, ਛੱਡ ਦੋ।
ਅੱਛਾ ਅੱਛਾ, ਉਹ ਤੇਰੀ ਹੈਂਗੜੀ ਤਾਂ ਮੈਂ ਤੇਰਾ ਘੜੂਆ ਥਾਣੇ 'ਚ ਦੱਬੂ, ਥਾਣੇ 'ਚ ਦੱਬੂ, ਥਾਣੇ 'ਚ।
ਮੈਂ ਨਾ ਮਾਰੋ ਮੇਰੇ ਪੁੱਤ ਨੂੰ, ਨਾ ਮਾਰੋ ਮੇਰੇ ਪੁੱਤ ਨੂੰ।
ਬੁੜੀਏ ਪਰਾਂ ਹੋ ਜਾ, ਜਾ ਪਰਾਂ ਹੋ ਜਾ ਰੰਨੇ, ਪਰਾਂ ਹੋ ਜਾ।
ਓ ਭੈਣ।
ਤੈਨੂੰ ਮੈਂ ਕਹਿਣਾ ਪਰਾਂ ਹੋ ਜਾ। ਚੱਲੀਏ ਸਾਹਿਬ।
ਥੂ ਥਾਣੇਦਾਰਾ ਤੇਰੇ ਮੂੰਹ ਤੇ। ਬੇ ਤੂੰ ਮੇਰੀ ਧੀ ਤੇ ਗੰਦੀ ਨਜ਼ਰ ਟਕਿਆਉਣਾਗਾ, ਥੂ ਤੇਰੇ ਤੇ।
ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ, ਬਖਤਾਵਰ ਸਿੰਘ ਬੁੱਚੜ ਮੈਨੂੰ।
ਬੇ ਮੇਰੇ ਹੈਗੇ ਨੇ ਸ਼ੇਰ ਪੁੱਤ, ਮੇਰੀ ਧੀ ਦੀ ਗੰਦੀ ਨਜ਼ਰ ਨਾ ਝਾਕ, ਮੇਰੀ ਧੀ ਕਣੀ ਦੇਖ ਲੈ ਤੂੰ।
ਨੀ ਤੇਰੇ ਸ਼ੇਰ ਤਾਂ ਮੈਂ ਮਿੰਟਾਂ ਦੇ ਵਿੱਚ ਢੇਰੀ ਕਰ ਦੂੰ ਬੁੱਢੜੀਏ।
ਉਹ ਬਖਤਾਵਰਾ, ਤੂੰ ਸਾਨੂੰ ਲੈ ਕੇ ਜਾਣਾ ਜਿੱਥੇ ਮਰਜ਼ੀ ਲੈ ਜਾ, ਪਰ ਇਹਨਾਂ ਦਾ ਕੋਈ ਕਸੂਰ ਨਹੀਂ।
ਓਏ ਜਿਹੜੀ ਉੱਚੀ ਆਵਾਜ਼ 'ਚ ਹੁਣ ਗੱਲ ਕਰਨੀ ਹੁਣ ਕਰ ਲਓ, ਗਾਹਾਂ ਜਾ ਕੇ ਮੈਂ ਤੁਹਾਡੀ ਸੰਗੀ ਨੱਪ ਦੂੰਗਾ, ਤੁਹਾਡੀਆਂ ਪੁਸ਼ਤਾਂ ਕੰਬਣਗੀਆਂ ਪੁਸ਼ਤਾਂ।
ਚੁੱਪ ਕਰ ਓਏ।
ਓਏ ਥਾਣੇਦਾਰਾ, ਅਸੀਂ ਮਰਨ ਤੋਂ ਨਹੀਂ ਡਰਦੇ ਓਏ।
ਛੱਡ ਦੇ।
ਅੱਛਾ,
ਹੈਂ, ਇਹ ਡਰ ਤੈਨੂੰ ਹੋਊਗਾ ਮਰਨ ਦਾ।
ਬੜਾ ਚਾਅ ਆ ਤੈਨੂੰ ਮਰਨ ਦਾ, ਪਹੁੰਚਾਣਾ ਦਾ ਮੈਂ ਰੱਬ ਕੋਲੇ ਫਿਰ।
ਬੇ ਬਸ ਕਰੋ, ਰੱਬ ਤੋਂ ਡਰੋ।
ਚਲ ਓਏ, ਦੇਖੋ ਗੱਡੀ 'ਚ
ਰੱਬ ਤੋਂ ਬਸ ਛੱਡ ਜਾਓ।
ਚੱਲ।
ਹਾਏ ਪੁੱਤ, ਛੱਡ ਜਾਓ ਬੇ, ਛੱਡ ਜਾਓ ਮੇਰੇ ਪੁੱਤਾਂ ਨੂੰ, ਛੱਡ ਜਾਓ ਬੇ। ਹਾਏ ਬੇ ਰੱਬਾ, ਬੇ ਛੱਡ ਦੇ ਥਾਣੇਦਾਰਾ।